ਬਹੁਤ ਵੱਡਾ ਹੰਗਾਰਾ ਮਿਲਿਆ ਜੀ। ਅੱਜ ਅਸੀਂ ਇੱਥੇ ਬਾਰਡਰ ਏਰੀਆ 'ਚ ਪਿੰਡ ਆ ਜੀ ਚੱਕ ਔਲ, ਤੇ ਅਸੀਂ ਉੱਥੇ ਪਹੁੰਚੇ ਹਾਂ ਜੀ। ਤੇ ਅੱਜ ਸਵੇਰ ਤੋਂ ਹੀ ਅ, ਜਿੱਦਾਂ ਕਹਿ ਲਓ ਕਿ ਅ, ਬਹੁਤ ਲੋਕਾਂ ਦਾ ਇੱਥੇ ਰਸ਼ ਹੈ ਜੀ, ਤੇ ਲਗਾਤਾਰ ਜਿੱਦਾਂ ਕਹਿ ਲਓ ਕਿ ਅ, ਲੋਕ ਆ ਰਹੇ ਨੇ, ਟੈਸਟ ਕਰਵਾ ਰਹੇ ਨੇ, ਤੇ ਬਹੁਤ ਵੱਡਾ ਹੰਗਾਰਾ ਮਿਲਿਆ। ਤੇ ਤੁਸੀਂ ਦੇਖ ਹੀ ਸਕਦੇ ਹੋ ਜੀ ਕਿੰਨਾ ਸਾਰੇ ਅ, ਸਾਰੇ ਪਾਸੇ ਜਿੱਦਾਂ ਕਿੰਨੀ ਅ, ਸੰਗਤ ਆ ਤੇ ਲੋਕ ਵੱਧ ਚੜ੍ਹ ਕੇ ਪਹੁੰਚ ਰਹੇ ਆ।
ਉਸ ਪੇਸ਼ੈਂਟਸ ਨੇ ਹੀ ਗੱਲ ਕੀਤੀ ਜਿਹੜੇ ਦੱਸ ਰਹੇ ਸੀ ਕਿ ਲਾਈਫ 'ਚ ਫਸਟ ਟਾਈਮ ਟੈਸਟ ਕਰਵਾ ਰਹੇ ਆ।
ਹਾਂਜੀ, ਇਹ ਬਹੁਤ ਬਿਲਕੁਲ ਸੱਚ ਆ ਜੀ। ਅਸੀਂ ਜਿੱਦਾਂ ਮੈਂ ਵੀ ਅੱਜ ਕਿੰਨੇ ਲੋਕਾਂ ਨਾਲ ਇੱਥੇ ਮਿਲਿਆ, ਪਹਿਲੇ ਕੈਂਪ 'ਚ ਵੀ ਮਿਲਿਆ, ਜਿਨ੍ਹਾਂ ਨੇ ਲਾਈਫ ਟਾਈਮ ਕਦੀ ਟੈਸਟ ਹੀ ਨਹੀਂ ਕਰਾਏ। ਜਿੱਦਾਂ ਕੋਈ ਚਾਲੀ ਸਾਲ ਦਾ, ਅ, ਕੋਈ ਪੰਤਾਲੀ ਸਾਲ ਦੇ ਆ, ਤੇ ਪ੍ਰੋਬਲਮਸ ਉਹਨਾਂ ਨੂੰ ਕਾਫੀ ਆ। ਕੋ- ਕੋਈ ਕਹਿ ਰਿਹਾ ਮੈਨੂੰ ਕਿਤੇ ਦਰਦ ਹੁੰਦੀ, ਕੋਈ ਕਹਿੰਦਾ ਕੋਈ ਮੈਨੂੰ ਇੰਟਰਨਲ ਇਸ਼ੂਜ਼ ਨੇ, ਤੇ ਪਰ ਉਹਨਾਂ ਵਿਚਾਰੇ ਅਫੋਰਡ ਹੀ ਨਹੀਂ ਕਰ ਸਕਦੇ। ਉਹਨਾਂ ਨੇ ਕਦੀ ਅੱਜ ਤੱਕ ਬਲੱਡ ਟੈਸਟ ਵੀ ਨਹੀਂ ਕਰਾਇਆ, ਆਪਣਾ ਡਾਇਬੀਟੀਜ਼ ਦਾ ਟੈਸਟ ਨਹੀਂ ਕਰਾਇਆ, ਕ- ਅ, ਤੇ ਬੇਸਿਕ ਜਿਹੜੇ ਟੈਸਟ ਹੁੰਦੇ ਉਹ ਵੀ ਨਹੀਂ ਕਦੀ ਕਰਵਾਏ। ਹਾਂਜੀ।
ਤਾਂ ਭਾਜੀ, ਜਿਸ ਤਰ੍ਹਾਂ ਅ ਤੁਹਾਨੂੰ ਉਹ ਇੱਕ ਲੜਕਾ ਮਿਲਿਆ ਸੀ ਨਾ, ਉਹ ਦੱਸ ਰਿਹਾ ਸੀ ਕਿ ਆਰਥਿਕ ਪੱਖੋਂ ਕਮਜ਼ੋਰ ਹੈ, ਤਾਂ ਕਰਕੇ ਟੈਸਟ ਨਹੀਂ ਕਰਵਾਏ ਹੁਣ ਤੱਕ। ਲੱਗਦਾ ਕਿ ਵੱਡਾ ਫਾਇਦਾ ਮਿਲੇਗਾ ਇਸ ਪਿੰਡ ਨੂੰ ਵੀ?
ਬਿਲਕੁਲ ਜੀ, ਮਿਲੂਗਾ। ਉਹ- ਉਸ ਜਿੱਦਾਂ ਅ, ਜਿਹੜੇ ਭਾਈ ਸਾਹਿਬ ਨੂੰ ਆਪਾਂ ਮਿਲੇ ਥੋੜਾ ਟਾਈਮ ਪਹਿਲਾਂ, ਉਹ ਦੱਸ ਰਹੇ ਸੀਗੇ ਕਿ ਅਸੀਂ ਉਹਨਾਂ ਨੂੰ ਕਾਫੀ ਪ੍ਰੋਬਲਮਸ ਆ, ਸਰਕਾਰੀ ਹਸਪਤਾਲ ਗਏ ਸੀ, ਉਹਨਾਂ ਨੇ ਦਸ ਰੁਪਏ ਦੀ ਪਰਚੀ ਬਣਾਤੀ। ਜਦੋਂ ਅੱਗੇ ਉਹ ਲੈਬੋਰੇਟਰੀ 'ਚ ਗਏ ਤੇ ਉੱਥੇ ਉਹਨਾਂ ਨੂੰ ਕਹਿੰਦੇ ਜੀ ਤਿੰਨ ਹਜ਼ਾਰ ਰੁਪਈਆ ਦਿਓ, ਤੇ ਉਹ ਇੰਨੇ ਫਾਈਨੈਂਸ਼ੀਅਲੀ ਜਿੱਦਾਂ ਅ, ਕਮਜ਼ੋਰ ਸੀ, ਉਹ ਕਹਿੰਦੇ ਕਿ ਅਸੀਂ ਉੱਥੋਂ ਵਾਪਸ ਆ ਗਏ। ਉਸ ਤੋਂ ਬਾਅਦ ਅਸੀਂ ਆਪਣੇ ਟੈਸਟ ਹੀ ਨਹੀਂ ਕਰਵਾਏ। ਇੱਥੇ ਇੱਕ ਮਾਤਾ ਜੀ ਸਾਡੇ ਕੋਲ ਆਏ ਆ ਜੀ, ਉਹ ਉਹ- ਉਹਨਾਂ ਦੀ ਏਜ ਸੱਤਰ ਸਾਲ ਦੀ ਆ। ਉਹ ਦੋ ਸਾਲ ਤੋਂ ਉਹਨਾਂ ਨੂੰ ਵਿਜ਼ਨ ਇੰਪੇਅਰਮੈਂਟ ਹੈ, ਜਿੱਦਾਂ ਅੱਖਾਂ ਤੋਂ ਦੇਖ ਨਹੀਂ ਸਕਦੇ। ਪਰ ਉਹ ਕਹਿੰਦੇ ਕਿ ਮੈਂ ਉਹਨਾਂ ਨੂੰ ਪੁੱਛਿਆ, ਅ, ਤੇ ਸਾਡੇ ਡਾਕਟਰ ਧਰਮਿੰਦਰ ਵੀ ਨਾਲ ਸੀ, ਅਸੀਂ ਪੁੱਛਿਆ ਕਿ ਤੁਸੀਂ ਕਿੱਥੇ ਦਿਖਾਇਆ ਤੇ ਕੀ ਅ, ਕਿੱਥੇ ਕਿੱਥੇ ਗਿਆ ਜੇ, ਤੁਹਾਡੀ ਕੋਈ ਫਾਈਲ ਹੋਊਗੀ। ਉਹ ਕਹਿੰਦੇ ਜੀ ਨਹੀਂ, ਦੋ ਸਾਲ ਹੋ ਗਏ ਮਾਤਾ ਜੀ ਦੀ ਜਿੱਦਾਂ ਨਜ਼ਰ ਦੀ ਪ੍ਰੋਬਲਮ ਆ, ਤੇ ਫਿਰ ਉਹ ਘਰ ਹੀ ਰਹਿ, ਇੱਕ ਵਾਰੀ ਵੀ ਉਹ ਚੈੱਕਅਪ ਨਹੀਂ ਕਰਾ ਸਕੇ ਕਿਉਂਕਿ ਅਫੋਰਡ ਹੀ ਨਹੀਂ ਕਰ ਸਕਦੇ। ਤੇ ਹੋ ਸਕਦਾ ਹੁਣ ਉਹਨਾਂ ਦਾ ਟੈਸਟ ਕਰ ਰਹੇ ਆ, ਹੋ ਸਕਦਾ ਕੋਈ ਬੇਸਿਕ ਇਸ਼ੂਜ਼ ਹੋਣ ਜਿਹੜੇ ਕਿ ਉਹਨਾਂ ਦਾ ਹੱਲ ਹੋ ਸਕਦਾ, ਪਰ ਉਹ ਉਹ ਵਿਚਾਰੇ ਲੋਕ ਇੰਨੇ ਕੁ ਫਾਈਨੈਂਸ਼ੀਅਲੀ ਵੀਕ ਆ ਕਿ ਉਹ ਦਿਖਾ ਹੀ ਨਹੀਂ ਸਕਦੇ ਜੀ, ਕੰਸਲਟੇਸ਼ਨ ਵੀ ਨਹੀਂ ਕਰਾ ਸਕਦੇ। ਹਾਂਜੀ।
ਭਾਜੀ, ਕੁਝ ਲੋਕ ਡਰਦੇ ਵੀ ਦਿਖਾਈ ਦਿੱਤੇ, ਜਿਸ ਤਰ੍ਹਾਂ ਕਹਿੰਦੇ ਜੀ ਕੈਂਸਰ ਦੇ ਟੈਸਟ ਅਸੀਂ ਨਹੀਂ ਕਰਵਾਉਣੇ।
ਹਾਂਜੀ।
ਕੀ ਮੈਸੇਜ ਕਨਵੇ ਕਰਨਾ ਚਾਹੁੰਦੇ ਹੋ?
ਅਸੀਂ ਤੇ ਜੀ ਹਰ ਇੱਕ ਨੂੰ ਕਹਿੰਦੇ ਆ ਕਿ ਵੱਧ ਚੜ੍ਹ ਕੇ ਆਓ। ਇੱਥੇ ਕਾਫੀ ਲੋਕ ਆਉਂਦੇ ਆ ਜੀ ਜਿਹੜੇ ਕਹਿੰਦੇ ਕਿ ਸਾਡੇ ਅੱਖਾਂ ਦੇ ਟੈਸਟ ਕਰ ਦਿਓ ਤੇ ਅਸੀਂ ਕੈਂਸਰ ਦੇ ਨਹੀਂ ਕਰਵਾਉਣੇ। ਪਰ ਅਸੀਂ ਤੇ ਹਰ ਇੱਕ ਨੂੰ ਇਨਕਰੇਜ ਕਰ ਰਹੇ ਹਾਂ ਕਿ ਵੱਧ ਚੜ੍ਹ ਕੇ ਆਓ ਤੇ ਆਪਣੇ ਸਾਰੇ ਅ, ਤਰ੍ਹਾਂ ਦੇ ਕੈਂਸਰ ਦੇ ਟੈਸਟ ਕਰਵਾਓ। ਤੇ ਕਾਫੀ ਲੋਕਾਂ ਨੂੰ ਮੋਟੀਵੇਟ ਕੀਤਾ, ਇੱਥੇ ਸਾਡੀਆਂ ਟੀਮਸ ਵੀ ਕੰਮ ਕਰ ਰਹੀਆਂ, ਤੇ ਜਦੋਂ ਤੁਸੀਂ ਉਹਨਾਂ ਨਾਲ ਗੱਲ ਕਰਦੇ ਆ, ਉਹਨਾਂ ਨਾਲ ਗੱਲ ਕਰਦੇ ਹੋ, ਉਹ ਐਗਰੀ ਹੋ ਜਾਂਦੇ, ਉਹ ਕਰਵਾਉਂਦੇ ਆ ਜੀ। ਬਸ ਇਹੀ ਆ ਕਿ ਇੱਕ ਇੱਕ ਮਨ 'ਚ ਡਰ ਬੈਠਾ ਹੈ, ਇੱਕ ਪ੍ਰੋਸੀਜਰ ਦਾ ਨਹੀਂ ਪਤਾ, ਪ੍ਰੋਸੈਸ ਦਾ ਨਹੀਂ ਪਤਾ, ਤੇ ਇਸ ਕਰਕੇ ਉਹ ਲੋਕ ਜਿਹੜੇ ਆ ਕਿ ਉਹਨਾਂ ਨੂੰ ਗਾਈਡੈਂਸ ਦੀ, ਐਜੂਕੇਸ਼ਨ ਦੀ ਬਹੁਤ ਵੱਡੀ ਜ਼ਰੂਰਤ ਆ।
ਇਹ ਬੇਟੇ ਬਹੁਤ ਵਧੀਆ ਉਪਰਾਲਾ ਆ।
ਸੋ ਮੈਂ ਚੇਚਾ ਯੂ ਐਸ ਏ ਤੋਂ ਇੱਕ ਕੈਂਪ ਅਟੈਂਡ ਕਰਨ ਆਇਆ ਹਾਂ। ਸੋ ਮੈਂ ਦੇਖਦਾ ਉਹਨਾਂ ਦਾ ਨਾਲ ਨਾਲ ਘੁੰਮ ਰਿਹਾ ਵਾਂ। ਸੋ ਬੜੀ ਸੰਗਤ ਆ ਰਹੀ ਆ, ਬਹੁਤ ਵਧੀਆ ਰਿਸਪੌਂਸ ਮਿਲਦਾ, ਲੋਕੀ ਆਪਣਾ ਇਲਾਜ ਵੀ ਕਰਾ ਰਹੇ ਨੇ, ਅੱਖਾਂ ਦਾ ਵੀ ਸਕੈਨਿੰਗ ਵਗੈਰਾ ਸਭ ਕੁਝ ਚੱਲ ਰਿਹਾ ਵਾ। ਸੋ ਬਹੁਤ ਵਧੀਆ ਲੱਗਦਾ ਹੈ।
ਮੈਂ ਦੇਖ ਰਿਹਾ ਸੀ ਕਿ ਤੁਹਾਨੂੰ ਚੱਲਣ ਦੇ ਵਿੱਚ ਵੀ ਮੁਸ਼ਕਲ ਹੈਗੀ, ਪਰ ਤੁਸੀਂ ਸਾਰੇ ਕੈਂਪਾਂ ਦੇ ਵਿੱਚ ਹਾਜ਼ਰੀ ਭਰੀ ਹੈ।
ਉਹ ਬੇਟੇ, ਮੈਂ ਕੈਂਪਾਂ ਵਾਸਤੇ ਆਇਆ ਸੀ, ਚੋਟ ਲੱਗਣ ਤੋਂ ਬਗੈਰ ਵੀ ਫਿਰ ਮੇਰਾ ਫਰ- ਮੈਂ ਹੁਣ ਇੱਥੇ ਦੂਰੋਂ ਆਇਆ ਤੇ ਮੈਂ ਹਾਜ਼ਰੀ ਤਾਂ ਮੈਂ ਭਰਨੀ ਭਰਨੀ ਹੈਗੀ ਨਾ ਆ ਕੇ।
ਐਕਚੁਅਲੀ ਅਸੀਂ ਸਨਮ ਨੂੰ, ਮੈਂ ਭੁਪਿੰਦਰ ਕੌਰ ਮੇਰਾ ਨਾਮ ਆ, ਮੈਂ ਸਨਮ ਦੇ ਚਾਚੀ ਜੀ ਆ ਤੇ ਅਸੀਂ ਇੰਨਾ ਕੁ ਪ੍ਰਾਊਡ ਫੀਲ ਕਰ ਰਹੇ ਹਾਂ ਇਸ ਬੱਚੇ ਦੀ ਬੁਲੰਦੀਆਂ ਨੂੰ ਦੇਖ ਕੇ। ਅਸੀਂ ਬਹੁਤ ਹੀ ਖੁਸ਼ ਹਾਂ ਔਰ ਅਸੀਂ ਇਹਨੂੰ ਚਾਹੁੰਦੇ ਹਾਂ ਹਰ ਤਰੀਕੇ ਨਾਲ ਅਸੀਂ ਇਹਨੂੰ ਸਪੋਰਟ ਕਰੀਏ। ਸੋ ਸਪੈਸ਼ਲੀ ਅਸੀਂ ਅਮਰੀਕਾ ਤੋਂ ਇਹਨੂੰ ਸਪੋਰਟ ਕਰਨ ਆਏ ਹਾਂ, ਬੇਟੇ ਨੂੰ ਆਪਣੇ ਨੂੰ। ਤੇ ਇਹ ਜਿਹੜਾ ਉਪਰਾਲਾ ਹੈ, ਅਸੀਂ ਇੰਨਾ ਕੁ ਅੱਛਾ ਫੀਲ ਕਰ ਰਹੇ ਹਾਂ ਕਿ ਲੋਕਾਂ 'ਚ ਅਵੇਅਰਨੈਸ ਆ ਰਹੀ ਆ, ਲੋਕਾਂ ਨੂੰ ਮੋਟੀਵੇਸ਼ਨ ਮਿਲ ਰਹੀ ਆ। ਜਦੋਂ ਲੱਗਦਾ ਉਹਨਾਂ ਨੂੰ ਕਿ ਫ੍ਰੀ ਸਾਨੂੰ ਦਵਾਈਆਂ ਮਿਲ ਰਹੀਆਂ ਆ ਤੇ ਸਾਨੂੰ ਫ੍ਰੀ ਚੈੱਕਅਪ ਹੋ ਰਿਹਾ ਆ। ਬਹੁਤ ਸਾਰੇ ਨੀਡੀ ਲੋਕ ਨੇ ਜਿਹੜੇ ਕਿ ਚਾਹੁੰਦੇ ਹੋਇਆਂ ਵੀ ਪੈਸੇ ਦੀ ਕਮੀ ਸਮਝ ਲਓ ਜਾਂ ਰਿਸੋਰਸਸ ਦੀ ਕਮੀ ਸਮਝ ਲਓ ਕਰਕੇ ਆਪਣੀ ਟ੍ਰੀਟਮੈਂਟ ਨਹੀਂ ਕਰਾ ਪਾਉਂਦੇ। ਕਈਆਂ ਨੂੰ ਤੇ ਪਤਾ ਹੀ ਨਹੀਂ ਹੈ ਕਿ ਉਹਨਾਂ ਦੀ ਆਈਸਾਈਟ ਵੀਕ ਹੋ ਰਹੀ ਆ, ਉਹਨਾਂ ਦੀਆਂ ਜਿਹੜੀਆਂ ਬੋਨਸ ਨੇ ਉਹ ਵੀਕ ਹੋ ਰਹੀਆਂ ਆ। ਤੇ ਇੱਥੇ ਜਿਹੜੇ ਫ੍ਰੀ ਟੈਸਟ ਕੀਤੇ ਜਾ ਰਹੇ ਨੇ ਤੇ ਬੱਚ- ਇਹਨਾਂ ਨੂੰ ਲੋਕਾਂ ਨੂੰ ਨਾਲ ਇਹ ਸਮਝਾਇਆ ਜਾ ਰਿਹਾ ਕਿ ਤੁਸੀਂ ਕਿਵੇਂ ਆਪਣੀ ਕੇਅਰ ਕਰਨੀ ਆ, ਉਹਦੇ ਨਾਲ ਬਹੁਤ ਹੀ ਮੋਟੀਵੇਸ਼ਨ ਮਿਲ ਰਹੀ ਹੈ ਲੋਕਾਂ ਨੂੰ। ਤੇ ਇਹ ਬਹੁਤ ਹੀ ਇੱਕ ਸੱਚੀ ਸੇਵਾ ਆ ਮਨੁੱਖਤਾ ਦੀ, ਜਿਹੜੀ ਕਿ ਨਿਸ਼ਕਾਮ ਇਹ ਸਾਡਾ ਬੱਚਾ ਕਰ ਰਿਹਾ ਆ and we are really proud of him. ਮੈਨੂੰ ਲੱਗਦਾ ਸਾਡਾ ਸਾਰਾ ਪਿੰਡ, ਸਾਡਾ ਸਾਰਾ ਇਲਾਕਾ ਸਨਮ ਨੂੰ ਲੈ ਕੇ ਬਹੁਤ ਹੀ ਮਾਣ ਮਹਿਸੂਸ ਕਰ ਰਹੇ ਅਸੀਂ।
ਬਲਜੀਤ ਸਿੰਘ ਸਰ। ਪਿੰਡ ਚੱਕ ਔਲ।
ਪਿੰਡ ਕਿਹੜਾ? ਅੱਜ ਕਾਹਦੇ ਕਾਹਦੇ ਟੈਸਟ ਕਰਵਾਏ ਗਏ?
ਇਹ ਸਰ ਟੈਸਟ ਕਰਾਏ ਨੇ, ਮਤਲਬ ਅਜੇ ਤੱਕ ਕੋਈ ਟੈਸਟ ਕਰਾਇਆ ਹੀ ਨਹੀਂ ਤੇ ਅੱਗੋਂ
ਹੂੰ ਕਾਰਨ ਕੀ ਅਜੇ ਤੱਕ ਟੈਸਟ ਕਿਉਂ ਨਹੀਂ ਕਰਾਏ ਤੁਸੀਂ?
ਸਰ, ਘਰ ਦਾ ਗੁਜ਼ਾਰਾ ਮਸਾਂ ਚੱਲਦਾ, ਟੈਸਟ ਮਹਿੰਗੇ ਬਹੁਤ ਆ, ਕਿੱਥੋਂ ਕਰਾਏ? ਯੈਸ।
ਅੱਜ ਤੁਹਾਡੇ ਪਿੰਡ ਫ੍ਰੀ ਚੈੱਕਅਪ ਕੈਂਪ ਲੱਗਾ, ਕਿੰਨਾ ਕੁ ਵਧੀਆ ਮਹਿਸੂਸ ਹੋ ਰਿਹਾ?
ਇਹ ਵਧੀਆ ਵਧੀਆ ਸਰ, ਬਹੁਤ ਵਧੀਆ ਹੋ ਰਿਹਾ, ਕਿਉਂ ਗਰੀਬ ਬੰਦੇ ਨਹੀਂ ਟੈਸਟ ਕਰਾ ਸਕਦੇ। ਇਹਨਾਂ ਵੀ ਬਹੁਤ ਧੰਨਵਾਦ ਇਹਨਾਂ ਦਾ ਵੀ ਜਿਹੜਾ ਇਹਨਾਂ ਇੱਥੇ ਐਡਾ ਵੱਡਾ ਪੁੰਨਦਾਨ ਆ।
ਹੂੰ ਤੁਹਾਡੇ ਨਾਲ ਹੋਰ ਕੌਣ ਕੌਣ ਇੱਥੇ ਪਹੁੰਚਿਆ ਟੈਸਟ ਕਰਵਾਉਣ ਲਈ?
ਤੇ ਬਾਕੀ ਆਪਣਾ ਪਰਿਵਾਰ ਘਰ ਦੇ ਜੀ ਪਹੁੰਚੇ ਆ।
ਸਾਰਿਆਂ ਨੇ ਟੈਸਟ ਕਰਵਾਏ ਆ?
ਹਾਂਜੀ ਸਰ।
ਜਿਹੜੀਆਂ ਜਿਨ੍ਹਾਂ ਦੀ ਨਜ਼ਰ ਕਮਜ਼ੋਰ ਹੈ, ਉਹਨਾਂ ਨੂੰ ਐਨਕਾਂ ਵੀ ਮਿਲਦੀਆਂ, ਕਿੱਡਾ ਕੁ ਵਧੀਆ ਮਹਿਸੂਸ ਹੁੰਦਾ?
ਵਧੀਆ ਸਰ, ਵਧੀਆ, ਬਹੁਤ ਵਧੀਆ।
ਵਿਆਹ ਵਿੱਚ ਨਹੀਂ ਕੱਟੇਗਾ ਚਾਅ, ਜਨਮ ਦਿਨ ਵੀ ਲਿਓ ਇੱਥੇ ਮਨਾ। ਖੁੱਲੀ ਜਗ੍ਹਾ, ਜਿੰਨਾ ਮਰਜ਼ੀ ਭੰਗੜਾ ਲਿਓ ਪਾ। ਵਿਆਹ ਲਈ ਹੁਣੇ ਕਰਾਓ ਬੁੱਕ, ਰਿਸ਼ਤੇਦਾਰਾਂ ਦੇ ਵਿੱਚ ਬਣਾਓ ਪੂਰੀ ਠੁੱਕ। ਜੀ ਹਾਂ, ਕਿਸੇ ਵੀ ਤਰ੍ਹਾਂ ਦੀ ਹੋਵੇ ਪਾਰਟੀ ਵਿਦ ਯਾਰਾਂ, ਉੱਥੇ ਲਿਆਉਣੀਆਂ ਹੋਣ ਬਹਾਰਾਂ।
ਵਿਆਹ ਕਰਾਉਣਾ ਹੋਵੇ, ਭਾਵੇਂ ਕਰਾਉਣੀ ਹੋਵੇ ਬਰਥਡੇ ਪਾਰਟੀ ਜਾਂ ਰਿਟਾਇਰਮੈਂਟ ਪਾਰਟੀ ਜਾਂ ਕੋਈ ਹੋਰ ਪਾਰਟੀ, ਅੱਜ ਹੀ ਬੁੱਕ ਕਰਵਾਓ ajnala ਦਾ ਪੁਰਾਣਾ ਅਤੇ ਮਸ਼ਹੂਰ ਡੀਆਰ ਹਾਲ, ਨਜ਼ਦੀਕ ਸਿਵਲ ਹਸਪਤਾਲ ajnala. ਹੇਠ ਦਿੱਤੇ ਨੰਬਰਾਂ ਤੇ ਕਰੋ ਸੰਪਰਕ ਤੇ ਅੱਜ ਹੀ ਕਰਵਾਓ ਆਪਣੀ ਬੁਕਿੰਗ। ਬਿਹਤਰ ਉਪਚਾਰ, ਸੁਰੱਖਿਅਤ ਪਰਿਵਾਰ। ਤੁਹਾਡੀ ਜ਼ਿੰਦਗੀ ਅਨਮੋਲ ਹੈ, ਉਸ ਦੀ ਸੁਰੱਖਿਆ ਕਰੋ। ਜਦੋਂ ਮਾਮਲਾ ਹੋਵੇ ਤੁਹਾਡੀ ਸਿਹਤ ਦਾ, ਤਾਂ ਫਿਰ ਸਮਝੌਤਾ ਕਿਉਂ? ਤੁਹਾਨੂੰ ਸੀਜ਼ਨ ਹਸਪਤਾਲ ਇੱਕ ਛੱਤ ਹੇਠਾਂ ਸਾਰੀਆਂ ਸਹੂਲਤਾਂ ਦੇ ਰਿਹਾ ਹੈ। ਤੁਸੀਂ ਇੱਥੇ ਪੁਰਾਣੀ ਤੋਂ ਪੁਰਾਣੀ ਬਿਮਾਰੀ ਤੋਂ ਨਿਜਾਤ ਪਾਉਣ ਦੇ ਲਈ ਮਾਹਿਰ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਸੀਜ਼ਨ ਹਸਪਤਾਲ ਦੇ ਵਿੱਚ ਤੁਹਾਨੂੰ ਚੌਵੀ ਘੰਟੇ ਐਂਬੂਲੈਂਸ ਦੀ ਸੁਵਿਧਾ ਮਿਲਦੀ ਹੈ। ਤੁਹਾਨੂੰ ਇੱਥੇ I C U, X-ray, high-tech laboratory ਦੀ ਸੁਵਿਧਾ ਵੀ ਮਿਲਦੀ ਹੈ। ਸੀਜ਼ਨ ਹਸਪਤਾਲ ਦੇ ਵਿੱਚ ਇੰਸ਼ੋਰੈਂਸ ਕੈਸ਼ਲੈਸ ਦੀ ਸੁਵਿਧਾ ਵੀ ਹੈ। ਮਲੇਰੀਆ, ਪੱਥਰੀ, ਜੌਂਡਿਸ, ਟਾਈਫਾਇਡ, ਜੋੜਾਂ ਦਾ ਦਰਦ, ਖੂਨ ਦੀ ਕਮੀ, ਸੁੱਕੀ ਖਾਂਸੀ, ਹੱਥਾਂ ਪੈਰਾਂ ਦਾ ਸੁੱਜਣਾ, ਮਿਰਗੀ, ਚੱਕਰ ਆਉਣਾ, ਬਵਾਸੀਰ ਅਤੇ ਇਸ ਤੋਂ ਇਲਾਵਾ ਬੱਚਿਆਂ ਦੇ ਕੰਨ ਵਗਣਾ, ਗਿਲਟੀਆਂ, ਨਮੂਨੀਆ, ਦਸਤ ਅਤੇ ਮਹਿਲਾਵਾਂ ਦੀ ਹਰ ਪ੍ਰਕਾਰ ਦੀ ਬਿਮਾਰੀ ਦਾ ਸਫਲ ਇਲਾਜ ਕੀਤਾ ਜਾਂਦਾ ਹੈ। ਡਾਕਟਰ ਹਰਸ਼ਪ੍ਰੀਤ ਕੌਰ ਦੰਦਾਂ ਦੇ ਮਾਹਿਰ, ਡਾਕਟਰ ਕਰਨਵੀਰ ਸਿੰਘ ਕਾਲੋ ਹੱਡੀਆਂ ਦੇ ਮਾਹਿਰ, doctor Lakhwinder Singh Multani medicine specialist, doctor G S Dhingra anaesthesia and critical care, doctor Gurbinderpal Singh ਦਿਮਾਗੀ ਰੋਗਾਂ ਦੇ ਮਾਹਿਰ, doctor Gagandeep Singh oral craniofacial head and neck onco surgery ਦੇ ਮਾਹਿਰ, ਡਾਕਟਰ ਅਲਪਾ ਗਰਗ ਜਨਾਨਾ ਰੋਗਾਂ ਦੇ ਮਾਹਿਰ, ਡਾਕਟਰ ਕਵਲਦੀਪ ਕੌਰ ਜਨਾਨਾ ਰੋਗਾਂ ਅਤੇ ਆਈਵੀਐਫ ਦੇ ਮਾਹਿਰ, ਡਾਕਟਰ ਡੀ ਕੇ ਮਹਾਜਨ ਕਿਡਨੀ ਰੋਗਾਂ ਦੇ ਮਾਹਿਰ, ਡਾਕਟਰ ਵੀ ਕੇ ਸੇਠੀ ਬੱਚਿਆਂ ਅਤੇ ਨਵਜਾਤ ਬੱਚਿਆਂ ਦੇ ਰੋਗਾਂ ਦੇ ਮਾਹਿਰ, doctor K K Mahajan laparoscopy surgery ਦੇ ਲਈ, ਡਾਕਟਰ ਅਰਸ਼ਦੀਪ ਕੌਰ ਫਿਜ਼ੀਓਥੈਰੇਪੀ ਤੇ ਰਿਹੈਬਿਲਿਟੇਸ਼ਨ ਦੇ ਲਈ, ਡਾਕਟਰ ਅਮਨਦੀਪ ਕੌਰ ਪਲਾਸਟਿਕ ਮਾਈਕਰੋਵੈਸਕੂਲਰ ਅਤੇ ਰੀਕੰਸਟਰਕਟਿਵ ਸਰਜਰੀ ਦੇ ਲਈ। ਇਹਨਾਂ ਡਾਕਟਰਾਂ ਦੇ ਕੋਲੋਂ ਤੁਸੀਂ ਆਪਣਾ ਸਫਲ ਇਲਾਜ ਕਰਵਾ ਸਕਦੇ ਹੋ। ਹੇਠ ਦਿੱਤੇ ਨੰਬਰਾਂ ਤੇ ਅੱਜ ਹੀ ਸੰਪਰਕ ਕਰੋ ਤੇ ਇਹਨਾਂ ਡਾਕਟਰਾਂ ਦੇ ਕੋਲੋਂ ਆਪਣਾ ਸਫਲ ਇਲਾਜ ਕਰਵਾਓ।
ਆਧੁਨਿਕਤਾ ਅਤੇ ਪਰਿਵਰਤਨ ਦੇ ਇਸ ਯੁੱਗ ਵਿੱਚ ਹਰ ਵਿਅਕਤੀ ਆਪਣੇ ਸੁਪਨਿਆਂ ਦਾ ਮਹਿਲ ਬਣਾਉਣਾ ਚਾਹੁੰਦਾ ਹੈ। ਜੇਕਰ ਤੁਸੀਂ ਵੀ ਆਪਣਾ ਆਸ਼ੀਆਣਾ ਬਣਾਉਣ ਦੀ ਸੋਚ ਰਹੇ ਹੋ, ਤਾਂ ਤੁਹਾਡੇ ਲਈ ਨਿੱਜਰ ਇਨਫਰਾਸਟ੍ਰਕਚਰਜ਼ ਪੱਖਾ ਤਾਰਾ ਸਿੰਘ ਨਜ਼ਦੀਕ ਸੰਧੂ ਧਰਮਕੰਡਾ ਇੱਕ ਛੱਤ ਹੇਠਾਂ ਸਾਰੀਆਂ ਸੁਵਿਧਾਵਾਂ ਦੇ ਰਹੇ ਹਨ। ਤੁਹਾਨੂੰ ਇੱਥੋਂ ਭੱਠੇ ਦੀਆਂ ਇੱਟਾਂ, ਟੂਟੀਆਂ ਦੇ ਬ੍ਰਾਂਡ ਜੈਗੁਆਰ, ਪੈਰੀਵੇਅਰ, ਗ੍ਰਾਫਡੋਰ, ਓਨੀਡਾ, ਸੀਰਾ ਬ੍ਰਾਂਡ ਲੈ ਸਕਦੇ ਹੋ। ਟਾਈਲਸ ਤੁਸੀਂ ਕਜਾਰੀਆ, ਕ੍ਰੇਂਜ਼ਾ, ਕਿਵੋਸ, ਹੌਕ, ਲੈਮਨਸ, ਪੈਂਟਾਗਨ ਅਤੇ ਹੋਰ ਬ੍ਰਾਂਡਸ ਮਿਲਣਗੇ। ਮਾਰਬਲ 'ਚ ਰਾਜਸਥਾਨੀ, ਸਾਊਥ ਇੰਡੀਅਨ, ਇਟਾਲੀਅਨ ਪੱਥਰ ਬਾਜ਼ਾਰ ਤੋਂ ਵਧੀਆ ਅਤੇ ਸਸਤੇ ਰੇਟ ਵਿੱਚ ਮਿਲੇਗਾ। ਇੱਥੋਂ ਵਧੀਆ ਬ੍ਰਾਂਡਸ 'ਚ ਸ਼ਾਨਦਾਰ ਪੀਵੀਸੀ ਸ਼ੀਟਸ ਬਾਜ਼ਾਰ ਨਾਲੋਂ ਸਸਤੇ ਰੇਟਾਂ ਤੇ ਖਰੀਦ ਸਕਦੇ ਹੋ। ਪੇਂਟਸ ਵਿੱਚ ਨੈਰੋਲੈਕ, ਏਸ਼ੀਅਨ, ਰੇਮੰਡ ਅਤੇ ਹੋਰ ਨਾਮਵਰ ਬ੍ਰਾਂਡ ਮਿਲ ਜਾਣਗੇ। ਇਸ ਤੋਂ ਇਲਾਵਾ ਤੁਸੀਂ ਚਿਮਨੀਆਂ, ਚੂਲੇ, ਗੀਜ਼ਰ, ਸਿੰਟੈਕਸ, ਮੌਂਟੈਕਸ ਦੀਆਂ ਪਾਣੀ ਵਾਲੀਆਂ ਟੈਂਕੀਆਂ ਅਤੇ ਹਾਰਡਵੇਅਰ ਦਾ ਸਾਰਾ ਸਮਾਨ ਵਾਜਿਬ ਰੇਟਾਂ ਵਿੱਚ ਮਿਲੇਗਾ।
ਪੰਜਾਬ ਦਾ ਹਰ ਮੁੱਦਾ, ਹਰ ਖਬਰ ਸਭ ਤੋਂ ਪਹਿਲਾਂ ਵੇਖਣ ਲਈ ਜੁੜੋ ਸਾਡੇ ਚੈਨਲ P G A India news ਦੇ ਨਾਲ। ਲਾਈਕ ਕਰੋ ਸਾਡਾ ਫੇਸਬੁੱਕ ਪੇਜ, ਸਬਸਕ੍ਰਾਈਬ ਕਰੋ YouTube channel P G A India news.